ਗੁੜੀਆ ਦਾ ਸਮਾਨ ਹੀ ਅੰਦਰ ਪਿਆ, ਸਾਰਾ ਹੀ ਖਰਾਬ ਹੋ ਗਿਆ। ਅੰਦਰ ਵੀ ਸਾਰੀਆਂ ਕੰਧਾਂ ਵਹਿ ਗਈਆਂ, ਲੈਂਟਰ ਸਾਰਾ ਥੱਲੇ ਡਿੱਗਣ ਡਿਆ।
ਕਿੱਥੇ ਰਹਿ ਰਹੇ ਹੋ?
ਥੋੜਾ ਜਿਹਾ ਜੀ ਆ ਬਾਹਰ ਹੈ ਬਰਾਂਡਾ ਜਿਹਾ, ਅਸੀਂ ਉੱਥੇ ਹੀ ਮੰਜੀ ਮੁੰਜੀ ਡਾਹ ਲੈਂਦੇ ਹਾਂ, ਉੱਥੇ ਹੀ ਲੰਮੇ ਪੈ ਜਾਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਜਗਬਾਣੀ ਪੰਜਾਬ ਕੇਸਰੀ ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਜਿੱਥੇ ਲਗਾਤਾਰ ਹੜ੍ਹ ਦੀ ਮਾਰ ਨਾਲ ਪ੍ਰਭਾਵਿਤ ਇਲਾਕਿਆਂ ਦਾ ਜਿਹੜਾ ਜਾਇਜ਼ਾ ਵਿਖਾ ਰਹੇ ਹਾਂ, ਪ੍ਰਭਾਵਿਤ ਇਲਾਕਿਆਂ ਦਾ ਜਿਹੜਾ ਨੁਕਸਾਨ ਹੋਇਆ ਲੋਕਾਂ ਦਾ, ਜਗਬਾਣੀ ਪੰਜਾਬ ਕੇਸਰੀ ਦੇ ਮਾਧਿਅਮ ਜਿਹੜਾ ਜ਼ੀਰੋ ਗਰਾਊਂਡ ਲੈਵਲ ਤੇ ਜਾ ਕੇ ਬਿਲਕੁਲ ਦਿਖਾਇਆ ਜਾ ਰਿਹਾ ਹੈ। ਇਸੇ ਤਹਿਤ ਹੀ ਅਸੀਂ ਅੱਜ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪਿੰਡ ਨਵੀਂ ਆਬਾਦੀ ਚੰਡੀਗੜ੍ਹ ਵਿਖੇ ਪਹੁੰਚੇ ਹਾਂ, ਜਿੱਥੇ ਪਾਣੀ ਦੀ ਮਾਰ ਦੇ ਕਰਕੇ ਇੱਕ ਗਰੀਬ ਪਰਿਵਾਰ ਦਾ ਜਿਹੜਾ ਘਰ ਸੀ, ਉਹਦਾ ਲੈਂਟਰ ਵੀ ਡਿੱਗਣਾ ਸ਼ੁਰੂ ਹੋ ਗਿਆ। ਕੈਮਰਾਮੈਨ ਨੂੰ ਕਹਿੰਦਾ ਪਹਿਲਾਂ ਤਸਵੀਰਾਂ ਵਿਖਾਈਆਂ ਜਾਣ ਕਮਰੇ ਦੀਆਂ। ਪਾਣੀ ਕਮਰੇ ਦੇ ਅੰਦਰ 4 ਤੋਂ 5 ਫੁੱਟ ਜਿਹੜਾ ਪਾਣੀ ਦਾਖਲ ਹੋਣ ਦੇ ਕਰਕੇ ਜਿਹੜਾ ਪਰਿਵਾਰ ਦਾ ਸਾਰਾ ਸਮਾਨ ਸੀ, ਉਹ ਸਾਰਾ ਬਿਲਕੁਲ ਗਿੱਲਾ ਹੋ ਗਿਆ ਔਰ ਸਮਾਨ ਸਾਰਾ ਅੰਦਰ ਬਰਬਾਦ ਹੋ ਗਿਆ। ਵੇਖਿਆ ਜਾਏ ਤਾਂ ਅੱਜ ਵੀ ਕਮਰੇ ਦੇ ਅੰਦਰ ਜਿਹੜੀ ਗਾਰ ਜੰਮੀ ਹੋਈ ਆ, ਮੈਂ ਕਹਿੰਦਾ ਮਤਲਬ ਛੱਤ ਵਿਖਾਈਏ, ਛੱਤ ਬਿਲਕੁਲ ਡਿੱਗ ਰਹੀ ਆ। ਕਿਸੇ ਵੇਲੇ ਵੀ ਜਿਹੜੀ ਪੂਰੀ ਛੱਤ ਡਿੱਗ ਸਕਦੀ ਆ, ਕਿਉਂਕਿ ਬਿਲਕੁਲ ਜਿਹੜਾ ਵਾ ਪਾਣੀ ਦਾ ਪੱਧਰ ਵਧਣ ਕਰਕੇ ਲੈਂਟਰ ਜਿਹੜਾ ਬਿਲਕੁਲ ਝੁਕ ਗਿਆ, ਜਿਸ ਕਰਕੇ ਕਿਸੇ ਵੇਲੇ ਵੀ ਜਿਹੜਾ ਵਾ ਇਹ ਲੈਂਟਰ ਡਿੱਗ ਸਕਦਾ, ਕਿਉਂਕਿ ਪਾਣੀ ਦਾ ਜਿਹੜਾ ਪੱਧਰ ਸੀ 4 ਤੋਂ 5 ਫੁੱਟ ਦੱਸਿਆ ਜਾ ਰਿਹਾ ਅੰਦਰ, ਜਿਸ ਕਰਕੇ ਅੱਜ ਵੀ ਜਿਹੜੀ ਹੈ ਕਾਫੀ ਜ਼ਿਆਦਾ ਗਾਰ ਜੰਮੀ ਹੋਈ ਆ, ਪਾਣੀ ਦੇ ਵਿੱਚ ਕਾਫੀ ਜ਼ਿਆਦਾ ਗਾਰ ਜੰਮੀ ਹੋਈ ਆ, ਜਿਸ ਕਰਕੇ ਜਿਹੜੇ ਕੰਧਾਂ ਨੇ ਬਿਲਕੁਲ ਬੈਠ ਰਹੀਆਂ ਨੇ ਔਰ ਲੈਂਟਰ ਜਿਹੜਾ ਉੱਪਰ ਡਿੱਗਣਾ ਸ਼ੁਰੂ ਹੋ ਗਿਆ। ਇਸ ਮੌਕੇ ਮੇਰੇ ਨਾਲ ਕੁਝ ਪਰਿਵਾਰ ਮੈਂਬਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕੀ ਕਹਿੰਦੇ ਨੇ ਪਰਿਵਾਰ ਮੈਂਬਰ, ਕਿਉਂਕਿ ਕਾਫੀ ਜ਼ਿਆਦਾ ਜਿਹੜਾ ਨਾ ਨੁਕਸਾਨ ਹੋਇਆ ਔਰ ਲੋਕਾਂ ਨੂੰ ਜਿਹੜਾ ਹੜ੍ਹ ਦੀ ਮਾਰ ਨੇ ਕਾਫੀ ਜ਼ਿਆਦਾ ਜਿਹੜਾ ਵਾ ਇਸ ਮੌਕੇ ਨੁਕਸਾਨ ਪਹੁੰਚਾਇਆ। ਭਾਜੀ, ਕੀ ਨਾਂ ਆਪਣਾ ਜੀ?
ਮੇਰਾ ਜੀ ਮਨੋਜ।
ਹਾਂਜੀ?
ਮਨੋਜ।
ਕਿਹੜਾ ਪਿੰਡ ਆ?
ਮੇਰਾ ਆਬਾਦੀ ਚੰਡੀਗੜ੍ਹ ਹੈ ਜੀ। ਹਾਂਜੀ।
ਕਿੰਨਾ ਕੁ ਪਾਣੀ ਆ ਗਿਆ ਸੀ ਜਦੋਂ ਹੜ੍ਹ ਆਇਆ ਸੀ?
ਇੱਥੇ ਕੋਈ ਇਹ ਦੇਖੋ, ਤੁਹਾਡੇ ਸਾਹਮਣੇ ਨਿਸ਼ਾਨੀ ਲੱਗੀ ਹੈ, 4-5 ਫੁੱਟ ਜਿਹੜਾ ਪਾਣੀ ਹੈਗਾ ਸੀ। ਬਾਹਰ ਨਾ ਜਿਹੜਾ ਕਾਸੀ ਕਾਸੀ ਪਾਣੀ ਸਟੀਮਰ ਪਵਾ ਕੇ ਨਾ ਸਾਨੂੰ ਤੇ ਫੌਜ ਨੇ ਪਾਰ ਕਰਾਇਆ ਜਿਹੜਾ ਧਾਰੀ ਪਾਣੀ। ਹਾਂਜੀ, ਬਾਕੀ ਗੁੜੀਆ ਦਾ ਸਮਾਨ ਹੀ ਅੰਦਰ ਪਿਆ, ਸਾਰਾ ਹੀ ਖਰਾਬ ਹੋ ਗਿਆ, ਦਾਜ ਦਾ ਸਮਾਨ ਹੀ।
ਅੱਛਾ, ਗੁੜੀਆ ਨੂੰ ਦਾਜ ਦੇਣਾ ਸੀ?
ਦਾਜ ਦੇਣਾ ਸੀ।
ਸਮਾਨ ਬਣਾਇਆ ਸੀ?
ਸਮਾਨ ਬਣਾਇਆ, ਸਾਰਾ ਖਰਾਬ ਹੋ ਗਿਆ ਜੀ। ਆਹ ਦੇਖੋ, ਗੰਢਾਂ ਬੰਨੀ ਦੀਆਂ, ਸਭ ਕੁਝ ਤੁਹਾਡੇ ਸਾਹਮਣੇ ਹੈ। ਅੰਦਰ ਵੀ ਸਾਰੀਆਂ ਕੰਧਾਂ ਵਹਿ ਗਈਆਂ, ਲੈਂਟਰ ਸਾਰਾ ਥੱਲੇ ਡਿੱਗਣ ਡਿਆ।
ਕੀ ਕੰਮ ਕਰਦੇ ਹੋ?
ਮੈਂ ਦਿਹਾੜੀ ਦਾ ਪਾਈ ਲਾਣਾ।
ਅੱਛਾ ਜੀ।
ਹਾਂਜੀ, ਤੇ ਮਤਲਬ ਉਹ ਅਸੀਂ ਅੰਦਰ ਨਹੀਂ ਵੜਦੇ ਡਰਦੇ ਮਾਰੇ, ਕਿਉਂਕਿ ਹਸਾਨਪੁਰ ਦੇ ਵੀ ਇੱਕ ਮੌਤ ਹੋ ਗਈ ਆ, ਉੱਥੇ ਲੈਂਟਰ ਡਿੱਗ ਪਿਆ ਕੰਧਾਂ ਸਾਰੀਆਂ ਤੇ, ਇਸ ਤਰ੍ਹਾਂ ਕਰਕੇ।
ਤੇ ਰਹਿਣ ਬਸੇਰਾ ਕਿੱਥੇ, ਹੁਣ ਕਿੱਥੇ ਰਹਿ ਰਹੇ ਹੋ?
ਥੋੜਾ ਜਿਹਾ ਜੀ ਆ ਬਾਹਰ ਹੈ ਬਰਾਂਡਾ ਜਿਹਾ, ਅਸੀਂ ਉੱਥੇ ਹੀ ਮੰਜੀ ਮੁੰਜੀ ਡਾਹ ਲੈਂਦੇ ਹਾਂ, ਉੱਥੇ ਹੀ ਲੰਮੇ ਪੈ ਜਾਂਦੇ ਹਾਂ। ਅੰਦਰ ਅਸੀਂ ਡਰਦੇ ਵੜਦੇ ਨਹੀਂ ਹਾਂ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ ਦੇਖਣ?
ਪ੍ਰਸ਼ਾਸਨ ਜੀ, ਕੋਈ ਰਾਸ਼ਨ ਵਗੈਰਾ ਆ ਜਾਂਦਾ, ਉਹ ਅਸੀਂ ਲੈ ਲੈਂਦੇ ਹਾਂ। ਪਹਿਲੇ ਪੱਕਾ ਰਾਸ਼ਨ ਬਣਿਆ ਹੁੰਦਾ ਸੀ, ਉਹ ਲੈ ਲਈਦਾ ਸੀ। ਤੇ ਬਾਹਰ ਵੀ ਗਾਰ ਗੂਰ ਬੜੀ ਸੀ, ਸਾਰਾ ਹੀ ਮਤਲਬ ਕਹਿੰਦਾ ਵੀ ਅਸੀਂ ਬਾਹਰ ਹੀ ਸਾਫ਼ ਸੁਥ ਕਰਕੇ ਤੇ ਬਹਿਣ ਦੀ ਜਗ੍ਹਾ ਬਣਾਈ ਹੈ।
ਕਿੰਨੇ ਦਿਨਾਂ ਬਾਅਦ ਮੁੜ ਕੇ ਵਾਪਸ ਆਏ ਸੀ ਘਰ?
ਸਾਨੂੰ ਕੋਈ 3 ਕੁ ਦਿਨ ਬਾਅਦ ਅਸੀਂ ਆਏ ਹਾਂ।
ਪਾਣੀ ਜਿਹੜਾ ਘਟਿਆ?
ਘਟਿਆ ਥੋੜਾ। ਫਿਰ ਉਸ ਤੋਂ ਬਾਅਦ ਫਿਰ ਰੌਲਾ ਪੈ ਗਿਆ ਜੀ, 14-14 ਫੁੱਟ ਪਾਣੀ ਆ ਜਾਣਾ। ਫਿਰ ਅਸੀਂ ਚੱਲ ਗਏ। ਹਾਂਜੀ, ਮਤਲਬ ਇੰਨਾ ਕੁ ਡਰ ਪੈ ਗਿਆ।
ਤੇ ਸਮਾਨ ਕੱਢਿਆ ਨਹੀਂ ਗਿਆ?
ਸਮਾਨ ਕੱਢਿਆ ਨਹੀਂ ਗਿਆ ਜੀ, ਸਾਰਾ ਥੱਲੇ ਬਹਿ ਗਿਆ ਸੀ, ਬੈਂਚਾਂ ਦੇ ਸਮਾਨ ਰੱਖੇ ਦਾ ਸੀ, ਸਭ ਕੁਝ ਥੱਲੇ ਖੁੱਭ ਗਏ ਬੈਂਚ ਘਰ ਦੇ ਵਿੱਚ, ਸਾਰੀ ਪੇਟੀਆਂ 'ਚ ਪਾਣੀ ਪੈ ਗਿਆ। ਜਿੰਨਾ ਵੀ ਦਾਜ ਰੱਖਣਾ ਸੀ ਸਾਰਾ ਹੀ ਖਰਾਬ ਹੋ ਗਿਆ। ਹਾਂਜੀ, ਇੰਨੀ ਮੁਸ਼ਕਲ ਆਈ ਹੈ ਬਹੁਤ ਜ਼ਿਆਦਾ ਤੇ ਬੜੀ ਪਰੇਸ਼ਾਨੀ ਹੈ। ਹੁਣ ਜੇ ਮਹੀਨਾ 2 ਮਹੀਨੇ ਵੈਸੇ ਹੀ ਦਿਹਾੜੀ ਕਿਤੇ ਨਹੀਂ ਲੱਗਣੀ, ਅੰਦਰ ਦੇ ਹਾਲਾਤ ਤੁਸੀਂ ਦੇਖ ਹੀ ਲਏ ਆ, ਬਹੁਤ ਮਾੜੇ ਹਾਲਾਤ ਹੈ। ਹਾਂਜੀ, ਅਸੀਂ ਕਹਿੰਦੇ ਹਾਂ ਚਲੋ ਸਾਡਾ ਮਕਾਨ ਬਣ ਜਾਵੇ, ਬਹਿਣ ਦਾ ਬਸੇਰਾ ਹੋ ਜਾਵੇ, ਜਿਸ ਤਰ੍ਹਾਂ ਅੰਦਰ ਹੈ ਤੇ ਸੌਣ ਬਹਿਣ ਦਾ ਬਣ ਜਾਵੇ ਸਾਡੇ ਕੋਲ।
ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਤੇ ਇਹ ਗੁੜੀਆ ਦਾ ਜਿਹੜਾ ਸਮਾਨ ਗਿੱਲਾ ਹੋਇਆ, ਕੁਛ ਖਰਾਬ ਹੋ ਗਿਆ, ਇਹ ਸਾਨੂੰ ਕੁਛ ਦਾ ਮੁਆਵਜ਼ਾ ਮਾੜਾ ਮੋਟਾ।
ਨਾ ਕੋਈ ਮਾੜੀ ਮੋਟੀ ਮਦਦ।
ਕੀ ਨਾਂ ਜੀ?
ਦਰਸ਼ਨਾਂ ਦੇਵੀ।
ਕਿੰਨਾ ਕੁ ਸਮਾਨ ਖਰਾਬ ਹੋ ਗਿਆ ਘਰ ਦਾ?
ਬਹੁਤ ਜ਼ਿਆਦਾ।
ਇਹ ਪੇਟੀਆਂ ਦੇ ਵਿੱਚ ਦੇਖ ਲਓ।
ਰਜਾਈਆਂ, ਬਿਸਤਰੇ, ਜੋ ਵੀ ਹੈ ਨਾ, ਮਤਲਬ ਕੁੜੀਆਂ ਦੇ ਬਣਾਏ ਦੇ ਸੀ, ਸਾਰੇ ਖਰਾਬ ਹੋ ਗਏ।
ਦਾਜ ਬਣਾਇਆ ਦਾ ਕੁੜੀ ਦਾ?
ਹਾਂਜੀ, ਗੁੜੀਆ ਦਾ ਦਾਜ ਬਣਾਇਆ।
ਦੇਣਾ ਹੀ ਹੈ।
ਅੱਛਾ ਜੀ।
ਹਾਂ।
ਕੀ ਮੰਗ ਕਰਦੇ ਹੋ?
ਹੁਣ ਅਸੀਂ ਇਹੋ ਗੱਲ ਕਹਿੰਦੇ ਹਾਂ ਵੀ ਚਲੋ ਬੱਚਿਆਂ ਵਾਸਤੇ ਚਲੋ ਥੋੜ੍ਹਾ ਜਿਹਾ ਹੋਰ ਚਾਹੀਦਾ, ਜਾਂ ਸੱਤ ਸੁੱਤ ਵੀ ਹੋ ਜਾਏ, ਗੁੜੀਆ ਵਾਸਤੇ ਕੋਈ ਮਦਦ ਚਾਹੀਦੀ ਹੈ ਸਾਨੂੰ ਸਰਕਾਰ ਵੱਲੋਂ।
ਕੋਈ ਆਇਆ ਨਹੀਂ ਪ੍ਰਸ਼ਾਸਨ ਦਾ ਅਧਿਕਾਰੀ, ਕੋਈ
ਨਹੀਂ ਨਹੀਂ, ਕੋਈ ਨਹੀਂ।
ਇੱਧਰ ਕੋਈ ਨਹੀਂ
ਸੇਵਾ ਵਾਲਾ ਨਹੀਂ ਕੋਈ ਆਇਆ?
ਨਾ ਨਾ, ਏਦਾਂ ਹੀ ਆਉਂਦੇ ਆ, ਦੇਖ ਸੁਣ ਕੇ ਚੱਲ ਜਾਂਦੇ।
ਹੈ। ਰਾਸ਼ਨ ਪਾਣੀ ਦੇ
ਕਿੰਨੇ ਕੁ ਦਾ ਸਮਾਨ ਬਣਾਇਆ ਦਾ ਸੀ ਜਿਹੜਾ?
ਇਹ
ਇਹ ਕੋਈ ਹੈ ਜੀ 25-30 ਹਜ਼ਾਰ ਰੁਪਏ ਦਾ ਸਮਾਨ ਹੈ ਸਾਡਾ।
ਵੱਧ ਤੋਂ ਵੱਧ ਲਾ ਲਓ।
ਕਿੰਨਾ ਕੁ?
ਕੋਈ ਮੇਰੇ ਘਰ ਕੋਈ ਜ਼ਿਆਦਾ ਨਹੀਂ, ਕੋਈ 50-60 ਹਜ਼ਾਰ ਦਾ ਹੈਗਾ।
ਸਾਰਾ ਖਰਾਬ ਹੋ ਗਿਆ?
ਸਾਰਾ ਹੀ ਬਿਲਕੁਲ, ਦੇਖ ਲਓ ਬੇਸ਼ੱਕ ਪੇਟੀ ਖੋਲ ਕੇ ਵੇਖ ਲਓ।
ਇਹ ਵਿੱਚੇ ਤੁਸੀਂ ਵੇਖ ਸਕਦੇ ਹੋ, ਪੇਟੀ ਖੋਲ੍ਹ ਕੇ ਦੇਖ ਲਓ। ਇਹ ਵੀ ਸੁਕਾ ਸਕੂ ਕੇ।
ਮੈਂ ਟੋਟੇ ਕੱਢ ਕੱਢ ਕੇ ਬਣਾਇਆ ਸੀ ਗੁੜੀਆ ਵਾਸਤੇ ਵੀ ਚਲੋ ਬੱਚਿਆਂ ਹੁੰਦਾ ਹੀ ਹੈ ਵੀ ਚੱਲ ਆਪਣੀ ਮਾਂ ਕਰਦੀ ਹੈ ਬੱਚਿਆਂ ਨੂੰ ਜਿਵੇਂ। ਟੋਟੇ ਕੱਢ ਕੱਢ ਕੇ ਤੇ ਮੈਂ ਆਪਣੇ ਗੁੜੀਆ ਦਾ ਦਾਜ ਬਣਾਇਆ ਸੀ।
ਕਿੰਨੇ ਬੱਚੇ ਆ?
ਮੇਰੇ ਚਾਰ ਹੈਗੇ।
ਅੱਛਾ, ਚਾਰੇ ਬੇਟੀਆਂ ਨੇ?
ਨਹੀਂ, ਇੱਕ ਬੇਟੀ ਹੈ।
ਅੱਛਾ ਜੀ, ਤਿੰਨ।
ਤਿੰਨ ਮੁੰਡੇ ਆ ਪੜ੍ਹਦੇ ਆ।
ਅੱਛਾ, ਬੇਟੀ ਇੱਕ ਹੀ, ਉਹਦਾ ਦਾਜ ਬਣਾਇਆ ਸੀ ਤੇ ਦਾਜ ਦਵਾਂਗੇ ਬਣਾ ਕੇ, ਪਰ ਦਾਜ ਜਿਹੜਾ ਉਹ
ਤਿੰਨ ਕਾਕੇ ਆ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਾਰਾ ਖਰਾਬ ਖਰਾਬ।
ਮਿੱਟੀ ਹੋ ਗਿਆ।
ਹਾਂਜੀ,
ਹੁਣ ਉਮੀਦ ਆ ਵੀ ਦੁਬਾਰਾ ਫੇਰ ਦਾਜ ਬਣਾ ਕੇ ਦੇ ਦਾਂਗੇ ਬੇਟੀ ਨੂੰ।
ਹੁਣ ਕੁਛ ਪੱਲੇ ਹੋਏਗਾ ਤੇ ਕੁਛ ਬਣਾਵਾਂਗੇ, ਤੇ ਜੇ ਪੱਲੇ ਨਹੀਂ ਕੁਛ ਵੀ ਹੋਏਗਾ ਤੇ ਕਿੱਦਾਂ ਦੇਵਾਂਗੇ?
ਕੋਈ ਆਉਣਾ ਹੈ ਤਾਂ ਦਿਹਾੜੀਦਾਰ ਹੀ ਆ ਜੀ।
ਇਹ ਨਾ ਹੁਣ ਅਸੀਂ ਘਰ ਲਾਉਣ ਜੋਗੇ ਤੇ ਨਾ ਕਿਸੇ ਨੂੰ ਦੇਣ ਜੋਗੇ। ਹੁਣ ਜਿਹੜਾ ਤੋਂ ਖਰਾਬ ਹੋਏ ਦਾ, ਹੁਣ ਬਗਾਨੇ ਘਰ ਵੀ ਭੇਜਾਂਗੇ ਤੇ ਸੱਸ ਮਾਂ ਕੀ ਆਖੇਗੀ? ਅਸੀਂ ਇਹ ਗੱਲ ਕਹਿੰਦੇ ਹਾਂ ਵੀ ਚਲੋ ਕਿਤੇ ਮਦਦ ਹੋਵੇ ਸਾਨੂੰ ਵੀ ਕਿਤੇ ਸਰਕਾਰ ਵੱਲੋਂ ਤੇ ਅਸੀਂ ਵੀ ਕਿਤੇ। ਹਾਂਜੀ।
ਇਹ ਸਨ ਪਰਿਵਾਰਕ ਮੈਂਬਰ ਜਿਨ੍ਹਾਂ ਵੱਲੋਂ ਇਹੋ ਦੱਸਿਆ ਜਾ ਰਿਹਾ ਵੀ ਘਰ ਦਾ ਨੁਕਸਾਨ ਤਾਂ ਜਿਹੜਾ ਹੋਇਆ ਹੋਇਆ, ਪਰ ਇੱਕ ਧੀ ਸੀ, ਉਹਦੇ ਦਾਜ ਲਈ ਜਿਹੜਾ ਵਾ ਆਪਣੇ ਬਿਸਤਰੇ ਹੋਰ ਸਮਾਨ ਜਿਹੜਾ ਬਣਾਇਆ ਹੋਇਆ ਸੀ, ਕਿਉਂਕਿ ਮਾਂ ਪਿਓ ਨੂੰ ਇੱਕ ਹੁੰਦਾ ਵੀ ਹਰ ਬੱਚੇ ਨੂੰ ਆਪਣਾ ਸਮਾਨ ਜਿਹੜਾ ਬਣਾ ਕੇ ਦਵਾਂ। ਮਾਤਾ ਦੱਸਦੀ ਪਈ ਆ ਕਿ ਮੈਂ ਆਪਣੇ ਟੋਟੇ ਕੱਢ ਕੱਢ ਕੇ ਜਿਹੜੇ ਆ ਪੈਸੇ ਜੋੜ ਕੇ ਉਹਦਾ ਸਮਾਨ ਬਣਾਇਆ ਸੀ ਧੀ ਦੇ ਦਾਜ ਵਾਸਤੇ, ਪਰ ਸਾਰਾ ਸਮਾਨ ਜਿਹੜਾ ਹੜ੍ਹ ਦੀ ਮਾਰ ਹੇਠ ਆ ਗਿਆ। ਇਸ ਮੌਕੇ ਮੇਰੇ ਨਾਲ ਉਹ ਵੀ ਬੇਟੀ ਵੀ ਮੌਜੂਦ ਹੈ ਇੱਥੇ, ਉਹਨਾਂ ਦੇ ਪਰਿਵਾਰ ਜਿਹਨੂੰ ਦਾਜ ਦੇਣਾ ਸੀ। ਕਿਵੇਂ ਦੇਖਦੇ ਹੋ ਸਾਰਾ, ਜਿਵੇਂ ਦਾਜ ਸਾਰਾ ਖਰਾਬ ਹੋ ਗਿਆ ਤੁਹਾਡਾ?
ਮੇਰਾ ਤੇ ਬੁਰਾ ਹਾਲ ਹੈ ਕਿ ਮਾਂ ਪਿਓ ਨੇ ਇੰਨਾ ਮਿਹਨਤ ਕਰਕੇ ਬਣਾਇਆ ਤੇ ਸਭ ਮਿੱਟੀ ਹੋ ਗਿਆ ਹੈ। ਹੁਣ ਤੇ ਆਪਾਂ ਕਿਸੇ ਜੋਗੇ ਨਹੀਂ ਰਹੇ, ਨਾ ਅੰਦਰ ਜੋਗੇ ਨਾ ਬਾਹਰ ਜੋਗੇ। ਬਸ ਇਹ ਉਮੀਦ ਹੈ ਸਰਕਾਰ ਕੋ ਸਾਨੂੰ ਵੀ ਸਾਡਾ ਜਿਹੜਾ ਮਾਂ ਪਿਓ ਦੀ ਮਿਹਨਤ ਆ ਉਹ ਵਸੂਲ ਹੋ ਜੇ, ਹੋਰ ਕੁਛ ਨਹੀਂ ਚਾਹੀਦਾ ਸਾਨੂੰ ਦੇਖੋ।
ਕਹਿੰਦੇ ਮੈਂ ਟੋਟੇ ਕੱਢ ਕੱਢ ਕੇ ਬਣਾਇਆ ਸੀ ਵੀ ਧੀ ਨੂੰ ਜਿਹੜਾ ਦਾਜ ਦੇਵਾਂਗੇ।
ਹਾਂ।
ਪਰ ਉਹ ਜਿਹੜਾ ਹੜ੍ਹ ਦੀ ਮਾਰ ਹੇਠਾਂ ਆ ਗਿਆ ਤੇ
ਉਹ ਬਿਲਕੁਲ ਖਰਾਬ
ਬਹੁਤਾ ਹੀ ਸਾਰਾ ਖਰਾਬ ਹੋ ਗਿਆ ਸਾਡਾ ਤੇ।
ਮਿੱਟੀ ਹੋ ਗਈ ਸਾਡੀ।
ਇਹ ਸਾਡੇ ਨਾਲ ਸੋ ਧੀ ਸੀ ਜਿਨ੍ਹਾਂ ਨੂੰ ਦਾਜ ਦੇਣਾ ਸੀ, ਉਹਦਾ ਵੀ ਉਹ ਕਹਿਣਾ ਮੇਰੀ ਮਾਂ ਪਿਓ ਨੇ ਇੰਨੀ ਮਿਹਨਤ ਕਰਕੇ ਜਿਹੜਾ ਬਣਾਇਆ ਸੀ, ਪਰ ਜਿਹੜਾ ਵਾ ਇਸ ਹੜ੍ਹ ਦੇ ਜਿਹੜੀ ਇਸ ਰਾਵੀ ਦੇ ਦਰਿਆ ਦੇ ਪਾਣੀ ਨੇ ਜਿਹੜੀ ਇਹ ਮਾਰ ਮਾਰਤੀ ਔਰ ਜਿਹੜਾ ਘਰਾਂ ਦੇ ਘਰ ਬਰਬਾਦ ਕਰਤੇ ਔਰ ਘਰਾਂ ਦੇ ਲੋਕਾਂ ਦਾ ਜਿਹੜਾ ਸਮਾਨ ਦੇ ਸਣੇ ਘਰ ਵੀ ਲੋਕਾਂ ਨੂੰ ਬੇਘਰ ਕਰਕੇ ਸੁੱਟਤਾ। ਅਸੀਂ ਵੀ ਇਹੋ ਉਮੀਦ ਕਰਦੇ ਹਾਂ ਵੀ ਇਸ ਤਰ੍ਹਾਂ ਦੇ ਪਰਿਵਾਰ ਦੀ ਜਿਹੜੀ ਇਹ ਬਾਂਹ ਫੜੀ ਜਾਵੇ, ਕਿਉਂਕਿ ਉਹ ਪਰਿਵਾਰ ਨੂੰ ਇੱਕ ਉਮੀਦ ਹੈ ਵੀ ਮੈਂ ਆਪਣੀ ਧੀ ਵਾਸਤੇ ਫਿਰ ਦਾਜ ਬਣਾ ਕੇ ਜਿਹੜਾ ਧੀ ਨੂੰ ਦੇ ਸਕਾਂ। ਆਉਣ ਵਾਲੇ ਦਿਨਾਂ 'ਚ ਅਸੀਂ ਇਹੋ ਕਹਿੰਦੇ ਹਾਂ ਵੀ ਇਸ ਤਰ੍ਹਾਂ ਦੇ ਜਿਹੜੇ ਪਰਿਵਾਰ ਨੇ, ਜਿਵੇਂ ਆਪਾਂ ਗਰਾਊਂਡ ਜ਼ੀਰੋ ਤੇ ਜਾ ਕੇ ਲੋਕਾਂ ਦੇ ਜਿਹੜੇ ਹਾਲਾਤ ਵਿਖਾ ਰਹੇ ਆ, ਇਸ ਤਰ੍ਹਾਂ ਦੇ ਪਰਿਵਾਰ ਵੀ ਜਿਹੜੇ ਸੇਵਾਦਾਰ ਨੇ, ਜਿਹੜੇ ਸੇਵਾ ਕਰਨ ਵਾਲੇ, ਜਿਹੜਾ ਸੇਵਾ ਕਰਨ ਦੇ ਚਾਹਵਾਨ ਲੋਕ ਨੇ, ਉਹ ਇਸ ਤਰ੍ਹਾਂ ਦੇ ਪਰਿਵਾਰਾਂ ਦੀ ਜਿਹੜੀ ਹੈ ਗਰਾਊਂਡ ਜ਼ੀਰੋ ਤੋਂ ਆ ਕੇ ਉਹਨਾਂ ਦੇ ਘਰ ਦੇ ਹਾਲਾਤ ਵੇਖਣ ਔਰ ਉਹਨਾਂ ਨੂੰ ਜੋ ਯੋਗ ਨੇ ਸੇਵਾ ਦੇ ਉਹਨਾਂ ਨੂੰ ਸੇਵਾ ਦਿੱਤੀ ਜਾਵੇ। ਕੈਮਰਾਮੈਨ ਵਰਿੰਦਰ ਠਾਕਰ ਦੇ ਨਾਲ ਹਰਜਿੰਦਰ ਸਿੰਘ ਰਾਏ, ਜਗਬਾਣੀ ਪੰਜਾਬ ਕੇਸਰੀ ਟੀਵੀ, Dinanagar, ਗੁਰਦਾਸਪੁਰ।